ਉਹ ਦੇਖੋ, ਉੱਪਰੋਂ ਪੱਟ ਕੇ ਸਾਰੇ ਚੋਰੀਆਂ ਕਰਕੇ ਲੈ ਜਾਂਦੇ ਨੇ ਕੱਢ ਕੇ ਲੋਕ। ਹਟਦੇ ਨਹੀਂ ਹੈਗੇ, ਬਥੇਰੇ ਬਹਿੰਦੇ ਨੇ ਇੱਥੇ ਇਕੱਠੇ ਹੋ ਕੇ।
ਕਿੰਨੇ ਕੁ ਜਣੇ ਹੁੰਦੇ ਨੇ?
ਵਾਧੂ ਅਣਗਿਣਤੀ ਹੈ।
ਪ੍ਰਸ਼ਾਸਨ ਪ੍ਰਸ਼ਾਸਨ ਰੋਕਦਾ ਨਹੀਂ ਰੋਕਦਾ ਇਹਨਾਂ ਨੂੰ ਆ ਕੇ?
ਕੋਈ ਨਹੀਂ ਰੋਕਦਾ ਜੀ ਇੱਥੇ, ਕੋਈ ਨਹੀਂ ਰੋਕਦਾ। ਵਾਧੂ ਬੈਠੇ ਹੁੰਦੇ ਨੇ ਆ ਇੱਥੇ ਬੈਠੇ ਨੇ ਸ਼ਾਮ ਦੇ ਟਾਈਮ ਕਿਤੇ ਵੀ ਨਿਗਾਹ ਮਾਰ ਕੇ ਉੱਪਰ ਆ ਕੇ ਸੌਂਦੇ ਨੇ ਤੇ ਮਾਈ ਦੀ ਚੋਰੀਆਂ ਕਰਕੇ ਲੈ ਜਾਂਦੇ, ਬਥੇਰਾ ਕੁਛ ਕਰਦੇ ਨੇ ਇੱਥੇ।
ਆਹ ਵੇਖ ਲਓ, ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਇਹ ਭੈਣਾਂ ਦਾ। ਵੇਖੋ, ਇਹਨਾਂ ਵਿਚਾਰਿਆਂ ਨੇ ਰਹਿਣ ਵਾਸਤੇ ਜਗ੍ਹਾ ਬਣਾਈ, ਇੱਥੋਂ ਵੀ ਉਹ ਚੋਰੀ ਕਰਕੇ ਜਾਂਦੇ ਨੇ।
ਸਾਡੀ ਵੀ ਲੈ ਕੇ ਚੋਰੀ ਅੱਗੇ
ਦੇਖੋ, ਜੇ ਜੇ
ਇੱਥੇ ਆ ਮਾਤਾ ਤੂੰ।
ਮੇਰੇ ਬੰਦੇ ਦੇ ਰੱਖੇ, ਅਸੀਂ ਪੈਸੇ ਰੱਖੇ ਨੇ, ਅਸੀਂ ਪੈਸੇ ਰੱਖੇ ਸੀ ਸਾਡੇ ਘਰੇ।
ਪੰਜਾਬ ਜੇ ਸਾਡਾ ਪੰਜਾਬ ਇਹਨਾਂ ਗੁੰਡਿਆਂ ਤੋਂ ਸੇਫ ਨਹੀਂ ਤੇ ਚਾਹੀਦਾ ਹੈ ਪ੍ਰਸ਼ਾਸਨ
ਬਹੁਤ ਜੀ ਆ ਮੇਰੀ
ਹਾਂ,
ਨੂੰ ਵੀ ਸਾਡੇ ਵੀ
ਭੈਣ ਇੰਨੀ ਬਿਮਾਰ ਆ,
ਥਾਂ ਤਾਂ
ਇੱਕ ਮਿੰਟ ਤੇਰਾ।
ਮੇਰੀ ਭੈਣ ਬਿਮਾਰ ਆ, ਉਹਨੂੰ ਹਸਪੀਟਲ ਦਾਖਲ ਲੈ ਕੇ ਰੱਖਿਆ ਸੀ ਫਰੀਦਕੋਟ, ਤੇ ਮਗਰੋਂ ਚੋਰੀ ਕਰਕੇ ਬਾਬੇ ਦੇ ਪੈਸੇ ਪੈਸੇ ਸੱਤ ਅੱਠ ਸੌ ਰੁਪਇਆ, ਪੰਦਰਾਂ ਸੌ ਰੁਪਇਆ ਸਾਰਾ ਲੈ ਕੇ ਕੱਢ ਕੇ ਚੋਰੀ।
ਹਾਂ, ਸਾਡੇ ਤੋਂ ਵੀਹ ਪੱਚੀ ਲੱਖ ਨੇ
ਲੁੱਟਾਂ ਖੋਹਾਂ ਕਿੰਨੀਆਂ ਕੁ ਹੁੰਦੀਆਂ ਰੋਜ਼?
ਹੈਂ, ਲੁੱਟਾਂ ਖੋਹਾਂ ਤਾਂ ਇੱਥੇ ਉੱਪਰ ਉੱਪਰ ਵਾਧੂ ਹੁੰਦੀਆਂ ਨੇ, ਬਥੇਰਾ ਕੁਛ ਕਰਦੇ ਲੋਕ।
ਪੂਰੇ ਉਲਟਾ ਕੁਛ ਅੱਗੇ
ਤੇ ਜੇ ਅਸੀਂ ਕੁਛ ਬੋਲਦੇ ਆ ਤਾਂ ਉਲਟਾ ਮਾਈ ਨੂੰ ਬੋਲਦੇ, ਕਹਿੰਦੇ ਤੂੰ ਇੱਥੇ ਕਾਹਤੋਂ ਬੈਠੀ ਆ, ਤੁਹਾਡੇ ਪਿਓ ਦਾ ਐ ਬੋਲਦੇ ਨੇ।
ਤੇ ਪਿਓ ਦਾ, ਤੁਹਾਡੇ ਪਿਓ ਦਾ ਹੈਗਾ ਕਹਿੰਦੇ।
ਅੱਛਾ,
ਆਹ ਆਪ ਟੈਂਕੀ ਲਾਈ ਹੈ, ਸਾਰਾ ਦਿਨ ਪਾਣੀ ਭਰਦੀ ਮਾਈ ਉੱਥੇ ਨੇ, ਬਿੰਦ ਕੁ ਪਿੱਛੋਂ ਆਂਦੇ ਬੋਤਲ ਭਰ ਲੈਂਦੇ, ਬਿੰਦ ਕੁ ਪਿੱਛੋਂ ਆਂਦੇ ਬੋਤਲ ਭਰ ਲੈਂਦੇ, ਬਥੇਰਾ ਕੁਛ ਕਰਦੇ ਨੇ।
ਇਹ ਕਿੱਥੋਂ ਦੇ ਨੇ?
ਆਹ ਕਹਿੰਦੇ ਕੋਈ ਬੱਲੂ ਵਾਲੇ ਜੇ, ਕੋਈ ਕੋਈ ਖੜੇ ਵਾਲਾ ਜੇ, ਕੋਈ ਕਿਤੇ ਦੇ, ਕੋਈ ਕਿਤੇ ਦੇ, ਕੋਈ ਕਿਤੇ ਦੇ।
ਇਹ ਸਾਰੇ ਕੁਛ ਬੱਲੂ ਵਾਲੇ ਦੇ, ਕੋਈ ਕੋਈ ਖਰੇ ਕਿੱਥੇ ਕਿੱਥੋਂ ਆਉਂਦੇ ਨੇ, ਕੋਈ ਗਿਣਤੀ ਨਹੀਂ ਹੈਗੀ ਇਹਨਾਂ ਦੀ ਤਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਪ੍ਰੀਤ ਕੌਰ।
ਤੁਸੀਂ ਇੱਥੇ ਹੀ ਨਹੀਂ ਹੁੰਦੇ ਜੀ?
ਹਾਂਜੀ, ਮੈਂ ਮਾਤਾ ਦੀ ਗੁੜੀਆ ਹੈਗੀ ਆ, ਮੈਂ ਰਹਿੰਦੀ ਪਰਾਂ। ਮੈਂ ਤਾਂ ਹੁਣ ਆਪਣੀ ਭੈਣ ਨੂੰ ਹਸਪੀਟਲ ਲੈ ਕੇ ਗਏ ਨੇ ਤਾਂ ਮੈਂ ਤਾਂ ਆਈ ਸੀਗੀ।
ਅੱਛਾ, ਮਤਲਬ ਫਿਰ ਵੀ ਆਈਡੀਆ ਕਿੰਨੇ ਕੁ ਜਣੇ ਹੁੰਦੇ ਨੇ ਇੱਥੇ? ਦਸ, ਵੀਹ, ਪੰਜਾਹ, ਪੰਜਾਹ?
ਇੱਥੇ ਵੀਰ ਜੀ ਗਿਣਤੀ ਨਹੀਂ ਦਿਨ 'ਚ, ਪਤਾ ਨਹੀਂ ਕਿੰਨੇ ਕੁ ਗੇੜੇ ਮਾਰਦੇ ਇੱਥੇ, ਕੋਈ ਗਿਣਤੀ ਨਹੀਂ ਹੈਗੀ।
ਅੰਦਰ ਵੀ ਹੋਣਗੇ, ਹੋਣਗੇ ਅੰਦਰ ਕਮਰੇ 'ਚ ਵੜ ਜਾਓ,
ਬਾਤ ਬਾਤ ਦੇ ਆਂਦੇ ਬਿੰਦ ਚ ਚ
ਕਿਹੜੇ ਆ ਕਮਰੇ 'ਚ ਹੁੰਦੇ ਨੇ?
ਇੱਥੇ ਕਮਰੇ 'ਚ ਵੜ ਜਾਓ।
ਆਹ ਕਮਰੇ ਦੇ ਵਿੱਚ ਵੀ ਇੱਕ ਬਾਬਾ ਬੈਠਾ ਹੈਗਾ, ਇਹ ਵੀ ਬਹੁਤ ਕੁਛ ਕਰਦਾ।
ਇਹਦੇ ਚ ਨਿਰੇ ਹੈਗੇ, ਹੁਣ ਵੀ ਤਿੰਨ ਚਾਰ ਜਣੇ ਹੋਣਗੇ ਅੰਦਰ।
ਇਹਦੇ ਅੰਦਰ ਕੋਈ ਬਾਬਾ ਬੈਠਾ ਹੈਗਾ। ਮਾਈ ਨੇ ਵੀ ਇੱਕ ਦਿਨ ਮੈਨੂੰ ਕਿਹਾ ਸੀ ਇਹਦੇ ਅੰਦਰ ਕੋਈ ਬੈਠਾ ਹੈਗਾ। ਇਹ ਬ- ਰਾਤ ਨੂੰ ਜਦ ਮਾਈ ਕਿਤੇ ਇੱਧਰ ਉੱਧਰ ਹੋਵੇ ਜਾਂ ਹਸਪੀਟਲ, ਸਾਡੀ ਕੁੜੀ ਨੂੰ ਨੌਂ ਮਹੀਨੇ ਹੋ ਗਏ ਬਿਮਾਰ ਹੋਏ ਨੂੰ, ਅਸੀਂ ਚੱਕੀ ਫਿਰਦੇ ਆ, ਤੇ ਇਹ ਰਾਤ ਨੂੰ ਆ ਕੇ ਇੱਥੇ ਖੱਦਲ ਕਰੀ ਕਰਦਾ, ਉੱਥੇ ਸੌਂਦਾ, ਮੁੜ ਕੇ ਪਰੇਸ਼ਾਨ ਕਰਦਾ ਮਾਈ ਨੂੰ, ਨਸ਼ਾ ਕਰਦਾ।
ਨਹੀਂ, ਨਸ਼ਾ ਕਰਦਾ ਇਹ ਵੀ?
ਰਾਤੀ ਫੜਨੇ ਆਪਾਂ ਸਾਰਿਆਂ ਨੂੰ ਆ ਕੇ।
ਉਹ ਰਾਤ ਨੂੰ ਆਣੇ ਆ।
ਇਹ ਮਤਲਬ ਅਹ, ਸਾਰੇ ਦਿਨ 'ਚ ਕਿੰਨੇ ਕੁ ਵਜੇ ਜ਼ਿਆਦਾ ਜਿਹੜੇ ਹੁੰਦੇ ਨੇ?
ਦਿਨ ਚੜਨ ਨਹੀਂ ਦਿੰਦੇ ਇੱਥੇ ਤਾਂ ਚਾਰ ਵਜੇ ਸ਼ੁਰੂ ਹੋ ਜਾਂਦੇ।
ਸਵੇਰੇ ਚਾਰ ਵਜੇ?
ਹਾਂਜੀ, ਇਹ ਤਾਂ ਸਵੇਰੇ ਚਾਰ ਵਜੇ ਚਾਲੂ ਕਰ ਦਿੰਦੇ ਨੇ।
ਹਾਂ, ਤਿੰਨ ਵਜੇ ਵੀ, ਚਾਰ ਵਜੇ ਵੀ,
ਇਹਨਾਂ ਦੀ ਕੋਈ ਗਿਣਤੀ ਨਹੀਂ ਹੈਗੀ ਜੀ।
ਅੱਛਾ,
ਇਹਨਾਂ ਨੂੰ ਕੋਈ ਨਹੀਂ ਰੋਕਦਾਗਾ, ਕੋਈ ਵੀ। ਜੇ ਕੋਈ ਫੜ ਵੀ ਲੈਂਦਾ, ਥੋੜੇ ਦਿਨਾਂ ਬਾਅਦ ਛੱਡ ਦਿੰਦੇ ਨੇ।
ਉਸੇ ਵੇਲੇ ਤੇ ਥੋੜੇ ਦਿਨ ਕਿਉਂ ਉਸੇ ਵੇਲੇ ਛੱਡ ਦਿੰਦੇ।
ਥੋੜੇ ਦਿਨ ਤਾਂ ਪੈਣ ਨਹੀਂ ਦਿੰਦੇ।
ਹਾਂ,
ਹਾਂ ਰੋਹਿਤ, ਹਾਂ ਹਾਂ ਬੋਲ,
ਹਰੇਕ ਨਿੱਕੇ ਨਿੱਕੇ ਮੁੰਡੇ ਵਿਗਾੜਤੇ ਭਾਈ ਇੱਥੇ ਉਹ ਨਸ਼ੇ ਵਾਲਿਆਂ ਨੂੰ।
ਕਿੰਨੀ ਕੁ ਉਮਰ ਹੁੰਦੀ ਹੈ ਜਿਹੜੇ ਜਿਹੜੇ ਇੱਥੇ ਨਸ਼ਾ ਕਰਨ ਆਉਂਦੇ ਨੇ?
ਕਈ ਜਮਾ ਛੋਟੀ ਛੋਟੀ ਉਮਰ ਦੇ, ਕੋਈ ਵੀਹ ਸਾਲ ਦਾ, ਕੋਈ ਪੰਦਰਾਂ ਸਾਲ ਦਾ, ਕੋਈ ਦਸ ਸਾਲ ਦਾ, ਕੋਈ ਪੰਜਾਹ ਸਾਲ ਦਾ, ਕੋਈ ਚਾਲੀ ਸਾਲ ਦਾ, ਐਵੇਂ ਹੀ ਹੈਗਾ।
ਚੱਲ ਕਰਵਾ ਲੈਂਦੇ ਚਾਚੇ ਨੂੰ ਫੜਾ ਦੇ।
ਹਰੇਕ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਨੇ।
ਵੀਰ ਜੀ, ਦਸ ਸਾਲ ਤਾਂ ਮੈਨੂੰ ਹੋ ਗਏ ਇੱਥੇ ਆਈ ਨੂੰ।
ਹਾਂ,
ਪਹਿਲੇ ਇੱਥੇ ਮਟੀਰ ਲੱਗੀ ਹੁੰਦੀ ਸੀ ਵਾਧੂ, ਇੱਥੇ ਜੂਆ ਖੇਡਦੇ ਸੀ, ਜੂਏ ਵਾਲੇ ਹਟ ਗਏ ਹੁਣ ਤਾਂ, ਉਹ ਤਾਂ ਹਟ ਗਏ, ਉਹ ਰਿਪੋਰਟਾਂ ਦਿੱਤੀਆਂ ਅਸੀਂ ਵਾਧੂ ਹਟਾ ਦਿੱਤੇ।
ਜਵਾਨੇ ਤੇ ਮੈਂ ਤੇ ਰਿਪੋਰਟ ਦੇ ਕੇ ਆਈ, ਜਿਹਨੂੰ ਕਹਿੰਦੇ ਸਾਨੂੰ ਉਹਨਾਂ ਨੂੰ ਬਿਠਾਇਆ। ਉਸ ਤੋਂ ਬਾਅਦ ਹਾਂ
ਹੁਣ ਉਹ ਤੋਂ ਬਾਅਦ ਵੀ ਫਿਰ ਵੀ ਇੰਨੀ ਪਰੇਸ਼ਾਨੀ ਹੈਗੀ ਤੇ ਸਾਨੂੰ ਜੀ ਨਹੀਂ ਦਿੰਦੇ।
ਜੀ,
ਆ ਤੁਹਾਡੇ ਆਉਣ ਤੋਂ ਪਹਿਲਾਂ ਹੁਣੇ ਹਟਾ ਕੇ ਹਟੀਆਂ ਭਾਈ, ਇੱਕ ਬੋਤਲ ਭਰੀ ਜਾਂਦਾ ਸੀ।
ਤੇ ਸ਼ਰਾਬੀ ਵੀ ਇੱਥੇ ਆ ਕੇ ਨਾ ਹੈਗੇ ਭਈਏ ਹੈਗੇ ਆਣਗੇ ਤੇ ਕਹਿੰਦੇ ਤੁਹਾਡੇ ਕੋਲ ਪਿਓ ਦੇ ਹੈਗਾ ਬੂਹੇ ਹੈ।
ਮੈਂ ਕਿਹਾ ਤੁਸੀਂ ਭਰ ਕੇ ਤਾਂ ਦਿੰਦੇ ਨਹੀਂ, ਬੁੱਢੇ ਹੱਡ ਆ ਉਹਦੇ, ਸੱਤਰ ਸਾਲ ਦੀ ਉਮਰ ਹੈ, ਤੇ ਤੁਸੀਂ ਪਾਣੀ ਲੈ ਕੇ ਜਾਂਦੇ ਹੋ, ਕਿਹੜੀ ਗੱਲੋਂ ਲੈ ਕੇ ਜਾਂਦੇ ਹੋ ਬਈ?
ਸਵੇਰੇ ਇੱਥੇ ਛੇ ਵਜੇ ਪੰਜ ਵਜੇ ਆ ਕੇ ਬੈਠਦੇ ਇੱਥੇ ਸ਼ਰਾਬੀ ਵੀ। ਕੋਈ ਸ਼ਰਾਬੀ ਹੈ, ਕੋਈ ਕਿਸੇ ਕੋਲ ਕਵਾਂਗੇ ਨਾ ਤਾਂ ਸਾਡੇ ਬੂਹੇ ਦੇ ਅੱਗੇ ਨਾ ਬੈਠ, ਕਹਿੰਦੇ ਤੁਹਾਡੇ ਕੇ ਪਿਓ ਦੀ ਹੈ ਕੀਤਾ। ਉਹ ਮੈਂ ਉੱਥੇ ਰਹਿੰਦੀ ਹਾਂ, ਉਹ ਮੇਰਾ ਗੇਟ ਰਿਹਾ, ਉਹ
ਐ ਬੋਲਦੇ ਨੇ, ਉਲਟਾ ਬੋਲਦੇ ਨੇ।
ਹੂੰ ਹੂੰ
ਦੇਖ ਮੇਰਾ ਬੰਦਾ ਬਿਮਾਰ, ਉੱਥੇ ਆ ਕੇ ਕਲੇਸ਼ ਕਰਦਾ, ਚੁੱਕੀ ਵਾਲੇ ਨਾ ਜਿਹੜੇ ਸਾਰੇ ਆ ਵੀ ਕਰ।
ਮਾਤਾ ਨੂੰ ਕਹਿੰਦੇ ਤੈਨੂੰ ਤੇਰਾ ਤੂੰ ਇੱਥੇ ਕੀ ਲੱਗਣੀ ਹੈ। ਇਹ ਪ੍ਰਸ਼ਾਸਨ ਨੂੰ ਬੜੀ ਇੱਥੇ ਪੱਕਾ ਪਹਿਰਾ ਦੇਣਾ ਚਾਹੀਦਾ, ਇੱਕ ਮੁਲਾਜ਼ਮ ਪੱਕਾ ਡਿਊਟੀ ਲਾਉਣੀ ਚਾਹੀਦੀ ਹੈ। ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ, ਜਿਸ ਸਮੇਤ ਸੇਵਾ ਸੁਸਾਇਟੀ, ਸਰਕਾਰ ਖਾਲਸਾ ਸੁਸਾਇਟੀ ਦੀ ਲੋੜ ਹੈ, ਅਸੀਂ ਸਾਰੇ ਸ਼ਹਿਰ ਨਿਵਾਸੀ ਲੋੜ ਹੈ, ਅਸੀਂ ਵੱਧ ਚੜ੍ਹ ਕੇ ਪੰਜਾਬ ਪੁਲਿਸ ਦੀ ਨਾਲ ਖੜਾਂਗੇ, ਅੱਗੇ ਖੜਾਂਗੇ। ਗੱਲ ਇਹ ਨਾ, ਇਹਨਾਂ ਦੇ ਇੱਕ ਬੰਦਾ ਵੀ ਇੱਥੇ ਖੜਾ ਹੋਵੇ, ਉਹ ਪਹਿਲਾਂ ਹੀ ਅਲਰਟ ਕਰ ਦਿੰਦਾ ਵੀ ਬੰਦੇ ਆ ਗਏ ਨੇ, ਤੁਸੀਂ ਭੱਜੋ। ਅਸੀਂ ਹੁਣ ਵਿੱਚ ਤਿੰਨ ਚਾਰ ਜਗ੍ਹਾ ਤੇ ਤਾਂ ਬੰਦੇ ਭਜਾ ਦਿੱਤੇ, ਕਿਉਂਕਿ ਇਹਨਾਂ ਦੇ ਬੰਦੇ ਉੱਤੇ ਬੈਠੇ ਹੁੰਦੇ, ਸਾਨੂੰ ਤਾਂ ਪਤਾ ਹੀ ਨਹੀਂਗਾ ਵੀ ਕਿੱਥੇ ਕਿੱਥੇ ਬੈਠੇ ਨੇ, ਕੌਣ ਕੌਣ ਬੈਠੇ ਨੇ।
ਉਹ ਪੱਕੇ ਅੱਡੇ ਬਣੇ, ਸੌਂਦੇ ਵੀ ਅੰਦਰ।
ਉਹ ਤੇ ਸਾਰੇ ਇਹਨਾਂ ਦੇ ਪੱਕੇ ਅੱਡੇ ਬਣੇ ਨੇ ਤੇ ਇਹਨਾਂ ਦੇ ਇੱਕ ਇਸ਼ਾਰੇ ਦੇ ਉਹ ਭੱਜ ਜਾਂਦੇ ਨੇ। ਜੇ ਆਪਾਂ ਇਹ ਪੂਰਾ ਝੁੰਡ ਬਣਾ ਕੇ ਚੱਲਾਂਗੇ ਤੇ ਇਹਨਾਂ ਨੂੰ ਆਪਾਂ ਫਿਰ ਫੜ ਸਕਦੇ ਹਾਂ। ਰਾਤ ਕਹਿੰਦੇ, ਜਿਵੇਂ ਮਾਤਾ ਕਹਿੰਦੇ, ਸਾਰੀ ਰਾਤ ਹੀ ਮੇਲਾ ਲੱਗਿਆ ਰਹਿੰਦਾ ਆ।
ਹਾਂ, ਇਹ ਨਹੀਂ ਪੜਦਾ
ਜਿਵੇਂ ਕਿ ਪਿੰਡਾਂ ਦੇ ਵਿੱਚ ਲੋਕਾਂ ਨੇ ਹੁਣ ਠਿਕਰੀ ਪਹਿਰੇ ਲਾਏ ਆ, ਕੁਝ ਪੰਚਾਇਤਾਂ ਜਿਹੜੀਆਂ ਜਾਂ ਲੋਕ ਰਲ ਰਹੇ ਹਨ, ਕਿ ਆਪਾਂ ਨੂੰ ਜਿਵੇਂ Jalalabad ਦੀਆਂ ਸਾਰੇ ਜਥੇਬੰਦੀਆਂ ਨੂੰ ਨਹੀਂ ਚਾਹੀਦਾ ਕਿ ਜਿੱਥੇ ਜਿੱਥੇ ਸ਼ਰੇਆਮ ਪ੍ਰਸ਼ਾਸਨ ਨੂੰ ਵੀ ਪਤਾ ਹੈ ਔਰ ਜਥੇਬੰਦੀਆਂ ਨੂੰ ਵੀ ਪਤਾ ਹੈ ਕਿ ਇੱਥੇ ਸ਼ਰੇਆਮ ਜਿਹੜਾ ਚਿੱਟਾ ਕਰਨ ਵਾਲੇ ਲੋਕ ਹੁੰਦੇ ਆ, ਆਉਂਦੇ ਹਨ, ਠੀਕ ਹੈ, ਪਰ
ਹਾਂਜੀ,
ਸ਼ਰਾਬੀ ਵੀ ਹੁੰਦੇ ਆ।
ਪਿਛਲੇ ਲੰਬੇ ਸਮੇਂ ਤੋਂ ਆ ਰਹੇ ਨੇ, ਪਰ ਠੱਲ ਨਹੀਂ ਪੈ ਰਹੀ।
ਹਾਂ,
ਪਰ ਇਸ ਚੀਜ਼ ਨੂੰ ਠੱਲ ਪਾਉਣ ਲਈ ਜਥੇਬੰਦੀਆਂ ਨੂੰ ਅੱਗੇ ਨਹੀਂ ਆਉਣਾ ਚਾਹੀਦਾ?
ਬਿਲਕੁਲ, ਇਹ ਜਥੇਬੰਦੀਆਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਇਹ ਨਸ਼ੇ ਨੂੰ ਠੱਲ ਉਦੋਂ ਪਾਈ ਜਾ ਜਦੋਂ ਜਨਤਾ ਆਪ ਜਾਗੇਗੀ, ਕਿਉਂਕਿ ਪ੍ਰਸ਼ਾਸਨ ਜਿੰਨਾ ਕੁ ਸਹਿਯੋਗ ਦਿੰਦਾ ਉਹ ਆਪਾਂ ਦੇਖ ਰਹੇ ਹਾਂ, ਪਰ ਹੁਣ ਜਨਤਾ ਨੂੰ ਜੇ ਪ੍ਰਸ਼ਾਸਨ ਸਹਿਯੋਗ ਨਾ ਦੇ, ਜਨਤਾ ਆਪਣੇ
ਆਉਣਾ ਚਾਹੀਦਾ, ਕਿਉਂ ਨਹੀਂ ਆਉਣਾ ਚਾਹੀਦਾ?
ਪਰ ਆਮ ਜਨਤਾ ਜੇਕਰ ਗੱਲ ਕਰੀਏ, ਆ ਆ ਆਮ ਜਨਤਾ ਦੀ ਗੱਲ ਕਰੀਏ, ਆਮ ਜਨਤਾ ਤਾਂ ਇਸ ਮਸਲੇ ਦੇ ਵਿੱਚ ਨਹੀਂ ਅੱਗੇ ਆਉਂਦੀ,
ਆਪ ਠਿਕਰੀ ਪਹਿਰੇ ਦੇ ਹਿਸਾਬ ਨਾਲ ਆਪਾਂ ਕਰੇਗੀ।
ਨਹੀਂ ਆਦੀ ਇਹ ਹਜ਼ਾਰਾਂ ਨੂੰ ਕਹੇ ਹੈ
ਔਰ ਇਹ ਜਿਹੜੀਆਂ ਜਥੇਬੰਦੀਆਂ ਹਨ ਉਹ ਹੀ ਜਿਹੜਾ ਇਹ ਕੰਮ ਕਰ ਸਕਦੀਆਂ ਹਨ।
ਜਥੇਬੰਦੀਆਂ ਹਮੇਸ਼ਾ ਤਿਆਰ ਨੇ।
ਜੱਸੇ ਬੰਦੇ ਕਰ ਸਕੇਗਾ
ਜਿੰਨੀਆਂ ਵੀ ਜਥੇਬੰਦੀਆਂ ਬਾਕੀ ਸ਼ਹਿਰ ਦੀਆਂ ਜਥੇਬੰਦੀਆਂ ਨੂੰ ਅਪੀਲ ਹੈ ਵੀ ਆਓ ਰਲ ਕੇ ਇਹ ਨਸ਼ੇ
ਚੰਗੇ ਭਲੇ ਬੰਦੇ ਨੂੰ ਤਾਂ ਵੀਰ ਜੀ ਵੈਸੇ ਵੀ ਡਰ ਹੈਗਾ ਵੀ ਖੜੇ ਕੀ ਕਰ ਦੇਣਗੇ।
ਕਿਉਂ?
ਖਿਲਾਫ ਜਿਹੜੀ ਜੰਗ ਹੈ ਰਲ ਕੇ ਲੜੀਏ।
ਤੁਸੀਂ ਅੱਜ ਇਹ ਜਿਹੜਾ ਰੇਡ ਮਾਰੀ ਇੱਥੇ, ਤੁਹਾਡੀ ਜਥੇਬੰਦੀਆਂ ਨੇ ਰੇਡ ਮਾਰੀ ਹੈ, ਪਰ ਇਹ ਜਿਹੜੀ ਰੇਡ ਹੈ ਇਹ ਇੱਥੋਂ ਤੱਕ ਸੀਮਿਤ ਹੈ ਜਾਂ ਇਸ ਨੂੰ ਜਿਹੜਾ ਤੁਸੀਂ ਇੱਕ ਉਪਰਾਲਾ ਵੀ ਇਹਨੂੰ ਖਤਮ ਕਰਨਾ ਹੀ ਕਰਨਾ ਜਿਹੜਾ ਇੱਥੇ ਹੋ ਰਿਹਾ?
ਕੋਸ਼ਿਸ਼ ਕਰਾਂਗੇ, ਸਾਡੀ ਕੋਸ਼ਿਸ਼ ਹੋ ਸਕਦੀ ਹੈ ਵੀ ਹਮੇਸ਼ਾ ਜਦੋਂ ਵੀ ਤਕਰੀਬਨ ਹਫਤੇ 'ਚ ਇੱਕ ਦੋ ਤਿੰਨ ਦਿਨ ਜ਼ਰੂਰ ਅਸੀਂ ਇੱਥੇ ਕੋਸ਼ਿਸ਼ ਕਰਾਂਗੇ। ਹੋ ਸਕਦਾ ਵੀ ਅੱਜ ਰਾਤ ਨੂੰ ਵੀ ਕੋਈ ਨਾ ਕੋਈ ਅਸੀਂ ਇੱਥੇ ਸਿੰਘਾਂ ਨੂੰ ਕਹਾਂਗੇ ਪਹੁੰਚੀਏ ਆਪਾਂ ਵੀ ਇੱਥੇ ਆਪਦਾ ਪਹਿਰਾ ਠੀਕਰੀ ਪਹਿਰਾ ਆਪਦਾ ਲਾਈਏ, ਤਾਂ ਕਿ ਇੱਥੇ ਵਿਚਾਰੇ ਜਿਹੜੇ ਲੋਕ ਨਾਲ ਦੇ ਪਿੰਡ ਦੇ ਲੋਕ ਨੇ ਜਦੋਂ ਇੱਥੋਂ ਲੰਘਦੇ ਨੇ, ਚੋਰਾ ਚੋਰੀ ਹੁੰਦੀ ਹੈ, ਮੋਬਾਈਲ ਖੋਹਦੇ ਨੇ, ਉਹਨਾਂ ਤੋਂ ਬਚਾਇਆ ਜਾ ਸਕੇ।
ਸਹੀ ਪੁੱਛੇ ਵੀਰ ਜੀ, ਜਿਹੜੀ ਜਨਾਨੀਆਂ ਰਾਤ ਬਰਾਤ ਥਾਣੇ ਤੋਂ ਲੰਘਦੀਆਂ ਨਾ, ਉਹਨਾਂ ਨੂੰ ਵੀ ਬਹੁਤ ਔਖਾ ਹੈ।
ਜਿੰਨੀ ਕੁ ਮਦਦ ਹੋਈ ਸਰਕਾਰ ਖਾਲਸਾ ਜਥੇਬੰਦੀ, ਦਸ਼ਮੇਸ਼ ਸੇਵਾ ਸਾਡੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਇੱਥੇ ਸਹਿਯੋਗ ਜ਼ਰੂਰ ਕਰਨਗੀਆਂ। ਸਰਦਾਰ ਇਕਬਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੁਲਦੀਪ ਜੀ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਭੈਣਾਂ ਦੀ ਜ਼ਰੂਰ ਗੱਲ ਸੁਣਨ। ਇਹ ਹਾਲਾਤ ਇੱਥੇ ਬਹੁਤ ਬੱਤਰ ਨੇ। ਪਹਿਲਾਂ ਵੀ ਤੁਹਾਨੂੰ ਅਸੀਂ ਅੰਦਰ ਦਿਖਾ ਕੇ ਆਏ ਹਾਂ, ਜਿਵੇਂ ਸਰਿੰਜਾਂ ਜਾਂ ਪੰਨੀਆਂ ਇਹ ਭਰੇ ਪਏ ਨੇ। ਤਕਰੀਬਨ ਰੋਜ਼ ਹੀ ਇੱਥੇ ਮੋਬਾਈਲ ਕੋਈ ਨਾ ਕੋਈ ਚੀਜ਼ ਚੋਰੀ ਹੁੰਦੀ ਆ। ਭੈਣ ਇੱਥੇ ਪਰਿਵਾਰ ਰਹਿੰਦਾ, ਇਹ ਪਰਿਵਾਰਾਂ ਦੀ ਕਈ ਵਾਰੀ ਚੋਰੀ ਹੋ ਗਈ ਹੈ। ਇੱਥੇ ਹੋਰ ਇੱਕ ਮੇਰੀ ਮਾਤਾ ਆਈ ਬੈਠੀ ਹੈ, ਇਹਨਾਂ ਦੇ ਵੀ ਪੈਸੇ ਚੋਰੀ ਹੋਏ ਨੇ।
ਵਾਧੂ, ਇੱਕ ਵਾਰੀ ਕੋਈ ਨਾ। ਹਾਂ, ਸਾਡੀ ਵੀ ਚੋਰੀ, ਪੈਸੇ ਵੀ ਹੋ ਗਏ। ਮੈਂ ਦੋ ਮੈਂ ਮੈਂ ਛੇ ਵਜੇ ਲਾਇਆ ਉੱਠ ਕੇ ਚਾਰ
ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਖਿਆਲ ਕਰਨਾ ਚਾਹੀਦਾ।
ਜਦੋਂ ਤੁਸੀਂ ਹੁਣ ਇੱਥੇ ਰੇਡ ਮਾਰੀ ਏ ਤੇ ਇਹ ਕਾਫੀ ਤੁਸੀਂ ਭਜਾਏ ਵੀ ਨੇ ਹੁਣ,
ਜੇਕਰ ਹਾਂਜੀ ਹਾਂਜੀ ਇੱਥੋਂ ਕਈ ਬਹੁਤ ਭੱਜ ਗਏ ਨੇ।
ਹਾਂਜੀ, ਬਹੁਤ ਵਾਰੀ ਪਈ ਆਇਆ ਜੀ।
ਰੋਲਾ ਸਭ ਤੋਂ ਵੱਡਾ ਰੋਲਾ ਜਿੰਨਾ ਤੱਕ ਪ੍ਰਸ਼ਾਸਨ ਨੇ ਸਹਿਯੋਗ ਨਾ ਦੇਵੇਗਾ, ਜੇ ਪ੍ਰਸ਼ਾਸਨ ਕੋਲ ਇਹ ਚੀਜ਼ਾਂ ਨਹੀਂ
ਰਾਤ ਨੂੰ ਮੇਰਾ ਹਸਬੰਡ ਕਈ ਵਾਰੀ ਆਂਦਾ, ਇੱਥੇ ਪਏ ਹੁੰਦੇ ਨੇ ਉੱਪਰ।
ਸਵੇਰੇ ਚਾਰ ਵਜੇ ਆ ਜਾਂਦੇ ਭਾਈ ਚਲੋ, ਪੰਜ ਵਜੇ, ਚਾਰ ਵਜੇ ਕੋਈ ਸ਼ਰਾਬੀ
ਹੁੰਦੀਆਂ ਤੇ ਸਾਡੇ ਹੱਥ ਵੀ ਖੁੱਲੇ ਕਰ ਦੇਣ। ਅਸੀਂ ਆਪਦੇ ਹੱਥਾਂ ਖੁੱਲਿਆਂ ਨਾਲ ਸਰਕਾਰ ਆਪਣੇ ਆਪ
ਹੈ
ਆਏ ਇਹ ਇਹ ਤਾਂ ਕਿਹੜਾ ਪ੍ਰਧਾਨ ਕਰਦਾ, ਇਹ ਆਪ ਪ੍ਰਧਾਨ ਬਣਿਆ ਬੈਠਾ।
ਆਪਣੇ ਹੱਥ ਖੁੱਲਿਆਂ ਨਾਲ ਸਾਰਾ ਕੁਝ ਕਰਾਂਗੇ।
ਕੋਈ ਦੋ ਆ ਜਾਂਦਾ ਉਹਦੇ।
ਜੇਕਰ ਪ੍ਰਸ਼ਾਸਨ ਚਾਹਵੇ ਸਾਡਾ ਸਹਿਯੋਗ ਲੈ ਸਕਦਾ, ਜਿੱਥੇ ਵੀ ਪ੍ਰਸ਼ਾਸਨ ਚਾਹੇਗਾ ਅਸੀਂ ਸਹਿਯੋਗ ਦੇਣ ਨੂੰ ਤਿਆਰ ਹਾਂ, ਪਰ ਉਹਦੇ ਲਈ ਨਾਲ ਪ੍ਰਸ਼ਾਸਨ ਸਹਿਯੋਗ ਦੇਵੇ, ਇਹ ਅਸੀਂ ਜ਼ਰੂਰ ਖਾਲੀ ਕਰਾ ਦਿਆਂਗੇ ਜਿੰਨੀ ਕੁ ਸਾਡੇ ਕੋਲ ਵਾਹ ਲੱਗੀ।
ਹਾਂ, ਮੈਂ ਕਹਿ ਦਿੱਤਾ।
ਤੇ ਮੈਂ ਸਾਰੇ ਉਹਨਾਂ ਨਸ਼ੇੜੀਆਂ ਨੂੰ, ਉਹਨਾਂ ਪਰਿਵਾਰਾਂ ਪਰਿਵਾਰਾਂ ਦੇ ਮਾਪਿਆਂ ਨੂੰ ਵੀ ਕਹਿਣਾ ਚਾਹਣਾ ਵੀ ਆਪਦੇ ਆਪਦੇ ਬੱਚਿਆਂ ਨੂੰ ਸੰਭਾਲ ਲਓ। ਦੇਖੋ, ਜੇ Jalalabad ਦੇ ਅੱਜ ਇਸ ਏਰੀਏ 'ਚ ਨਸ਼ਾ ਹੈ, ਕਿਤੇ ਨਾ ਕਿਤੇ ਹੋਰ ਵੀ ਸਾਡੇ ਘਰਾਂ ਤੱਕ ਵੀ ਨਸ਼ਾ ਜ਼ਰੂਰ ਪਹੁੰਚੇਗਾ।
ਪਹੁੰਚ ਗਏ।
ਇਹ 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 ਬਹੁਤ ਖਤਰਨਾਕ ਏਰੀਆ ਹੈ, ਜਿੱਥੇ ਤਕਰੀਬਨ ਸਵੇਰੇ, ਮੇਰੇ ਭੈਣ ਕਹਿੰਦੇ, ਸਵੇਰੇ ਤਿੰਨ ਵਜੇ ਤੋਂ ਲੈ ਕੇ ਰਾਤ ਦਸ ਗਿਆਰਾਂ ਵਜੇ ਤੱਕ
ਪਹੁੰਚੇਗਾ, ਪਹੁੰਚ ਗਿਆ।
ਨਹੀਂ ਨਾ ਜਾ ਕੇ ਸਾਰੀ ਰਾਤ ਹੀ, ਸਾਰੀ
ਇੱਥੇ ਇਹੀ ਹਾਲਾਤ ਰਹਿੰਦਾ ਹੈ। ਇਹਨਾਂ ਨੂੰ ਕਿਤੇ ਨਾ
ਸਾਰੀ ਰਾਤ ਚੱਲਦੇ
ਰਾਤ ਹੀ ਰਹਿ।
ਕਿਤੇ ਪ੍ਰਸ਼ਾਸਨ ਇਹਦੇ ਇਹਦੇ ਬਾਰੇ ਖਿਆਲ ਕਰੇ।
ਆ ਇੱਥੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੁਲਦੀਪ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਕਹਿੰਦਾ ਇਹ ਬੜਾ ਬਦਲਾਵ ਚੰਗਾ ਆਇਆ ਹੈ। ਜਦੋਂ ਦਾ ਅ, Jalalabad ਰੋਡ, ਮੁਕਤਸਰ ਰੋਡ ਦਾ ਫਲਾਈਓਵਰ ਨਵਾਂ ਬਣਿਆ ਹੈ, ਇਹ ਉਦੋਂ ਦਾ ਹੀ ਨਸ਼ੇ ਦਾ ਅੱਡਾ ਬਣ ਚੁੱਕਿਆ ਹੈ। ਲੋਕ ਇੱਥੋਂ ਦੇ ਨਿੱਤ ਦਿਨ ਦੇ ਦੇ- ਦਿਨ ਬੇ ਦਿਨ ਨ- ਦਿਨੇ ਦਿਨ ਦਿਹਾੜੇ ਚੋਰੀਆਂ, ਲੋਕਾਂ ਦੇ ਫੋਨ ਖੋਹ ਕੇ ਲੈ ਜਾਂਦੇ, ਲੋਕ ਲੁੱਟ ਕੇ ਲੈ ਜਾਂਦੇ ਨੇ। ਕਈ ਵਿਚਾਰੇ ਕਿਸ਼ਤਾਂ ਦਾ ਮੋਬਾਈਲ ਲਿਆ ਜਾਂਦਾ, ਕਦੇ ਕਿਸ਼ਤਾਂ ਲਿਆ ਜਾਂਦਾ। ਇੱਕ ਵਿਚਾਰੇ ਹੁਣ ਮਾਤਾ ਦੱਸ ਰਹੇ ਸੀ, ਸਾਡੀ ਕੁੜੀ ਬਿਮਾਰ ਹੈ, ਅਸੀਂ ਰਾਤ ਬਰਾਤੇ ਜਦ ਦਿਨ ਦਿਹਾੜੇ ਡਾਕਟਰ ਪਾਸ ਜਾਣਾ ਹੁੰਦਾ ਜੀ, ਤੇ ਸਾਡੇ ਮਾੜੇ ਮੋਟੇ ਜਿਹੜਾ ਮੰਦਰ ਸਾਹਮਣੇ ਬਣਿਆ ਵੇਖਿਆ ਤੁਸੀਂ, ਇੱਥੋਂ ਲੋਕੀ ਜਿਹੜਾ ਮੱਥਾ ਟੇਕ ਜਾਂਦੇ ਨੇ ਦੋ ਸੌ ਚਾਰ ਸੌ ਕਹਿੰਦੇ ਲੋਕੀ ਉਹ ਵੀ ਚੱਕ ਲੈ ਜਾਂਦੇ ਨੇ। ਮਾਤਾ ਕੋਈ ਬੋਲਦੀ ਏ ਤੇ ਮਾਤਾ ਨੂੰ ਕਹਿੰਦੇ ਤੈਨੂੰ ਤੇਰਾ ਤੂੰ ਇੱਥੇ ਕੀ ਲੱਗਣੀ ਏ। ਇਹ ਪ੍ਰਸ਼ਾਸਨ ਨੂੰ ਬੜੀ ਇੱਥੇ ਪੱਕਾ ਪਹਿਰਾ ਦੇਣਾ ਚਾਹੀਦਾ, ਇੱਕ ਮੁਲਾਜ਼ਮ ਪੱਕਾ ਡਿਊਟੀ ਲਾਉਣੀ ਚਾਹੀਦੀ ਹੈ ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ, ਜਿਸ ਸਮੇਤ ਸੇਵਾ ਸੁਸਾਇਟੀ, ਸਰਕਾਰ ਖਾਲਸਾ ਸੁਸਾਇਟੀ ਦੀ ਲੋੜ ਹੈ, ਅਸੀਂ ਸਾਰੇ ਸ਼ਹਿਰ ਨਿਵਾਸੀ ਲੋੜ ਹੈ, ਅਸੀਂ ਵੱਧ।